ਇਹ ਹਜ਼ਾਰ ਕੁ ਦੇ ਲਗਭਗ ਚੱਲਿਆ ਹੋਇਆ ਜੀ।
ਕਿੰਨੇ ਕੁ ਘੰਟੇ ਚੱਲਿਆ?
ਇਹ ਢਾਈ ਸੌ ਘੰਟਾ ਚੱਲਿਆ ਹੋਇਆ ਜੀ।
ਕਿੰਨੇ ਕੁ ਘੰਟੇ ਚੱਲਿਆ ਹੋਣਾ ਇਹ?
ਇਹ ਹਜ਼ਾਰ ਕੁ ਦੇ ਲਗਭਗ ਚੱਲਿਆ ਹੋਇਆ ਜੀ। ਸਾਡੇ ਬਰਨਾਲੇ ਦਾ ਨੰਬਰ ਆ, ਪਹਿਲੇ ਨੌ ਆ।
ਲੋਕਲ ਕਿੰਨਾ ਕੁ ਚੱਲਿਆ?
ਇੱਕ ਸੌ ਬਹੱਤਰ ਤਿਹੱਤਰ ਘੰਟੇ ਚੱਲਿਆ ਹੋਇਆ ਜੀ।
ਲਓ ਵੀ ਮਿੱਤਰੋ, barnala tractor mandi ਤੇ ਪਹੁੰਚੇ ਹੋਏ ਆ ਆਪਾਂ। ਆਪਣੇ ਨਾਲ ਵੀਰ ਜੁੜਿਆ ਗੁਲਾਬ। ਸਤਿ ਸ੍ਰੀ ਅਕਾਲ ਬਾਈ ਗੁਲਾਬ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਆ ਬਾਈ ਗੁਲਾਬ?
ਵਧੀਆ ਵਧੀਆ ਬਾਈ।
ਕਿੰਨੇ ਕੁ ਟਰੈਕਟਰ ਲਿਆਤੇ ਗੁਲਾਬ?
ਆਪਣੇ ਕੋਲ ਪੰਜ ਛੇ ਟਰੈਕਟਰ ਹੈਗੇ ਆ ਬਾਈ,
ਜਮਾ ਉੱਚੀਆਂ ਕੰਡੀਸ਼ਨਾਂ ਦੇ ਨੇ, ਵੀਹ ਤੋਂ ਉੱਪਰ, ਬਿਲਕੁਲ ਸ਼ੋਰੂਮ।
ਵੀਹ ਮੰਨ ਸਾਰੇ ਉੱਪਰ ਆ ਜੀ। ਹਾਂਜੀ,
ਠੀਕ ਹੈ। ਤੇ ਜਿਹੜੇ ਆਪਾਂ ਟਰੈਕਟਰ ਦਿਖਾਵਾਂਗੇ, ਜੇ ਅਗਰ ਕੋਈ ਲੈਣ ਆਉਂਦਾ ਜਾਂ ਵਿੱਚ ਕਟਾਉਣਾ ਚਾਹੁੰਦਾ, ਉਹ ਕੱਟ ਲੈਂਦੇ ਹੋ?
ਕੱਟ ਲੈਂਦੇ ਜੀ।
ਠੀਕ ਹੈ। ਤੇ ਕੱਟ ਵੀ ਲੈਂਦੇ ਹੋ, ਤੇ ਜੇ ਕਿਸੇ ਨੇ ਮੰਨ ਲਾ ਅਲੱਗ ਵੇਚਣਾ ਉਹ ਵੀ?
ਹਾਂ, ਅਲੱਗ ਹੀ ਵੇਚ ਸਕਦਾ ਚਾਹੇ ਆਪਾਂ ਨੂੰ, ਆਪਾਂ ਉਹਦੇ ਟਰੈਕਟਰ ਦੇ ਮੁੱਲ ਲਾਉਂਦੇ, ਹਫ਼ਤੇ ਦਾ ਟਾਈਮ ਦੇ ਦਾਂਗੇ।
ਹਾਂ,
ਹਫ਼ਤੇ ਦਾ ਚਾਹੇ ਆਪਾਂ ਨੂੰ ਘਟਾ ਜੇ, ਚਾਹੇ ਆਦਾ ਅਲੱਗ ਵੇਚ ਲੈ, ਜਿਵੇਂ ਮਰਜ਼ੀ ਕਰ ਲਈ।
ਠੀਕ ਹੈ ਜੀ। ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਹਾਂ ਨੌ ਸੌ ਤਰੇਹਠ ਤੋਂ, ਐਫ ਆਈ ਤੋਂ।
ਤਰੇਹਠ ਤੋਂ।
ਇਹਦੇ ਬਾਰੇ ਦੱਸ ਗੁਲਾਬ।
ਇਹ ਵੀਹ ਮਾਡਲ ਆ ਜੀ, ਫੁੱਲ ਟੌਪ ਆ, ਸਭ ਕੁਛ ਆ ਇਹਦੇ ਵਿੱਚ ਜੀ, ਜਿੰਨੇ ਮਰਜ਼ੀ ਫੰਕਸ਼ਨ ਗਿਣੀ ਚੱਲੀਏ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਕੁ ਘੰਟੇ ਚੱਲਿਆ ਹੁਣ?
ਡਬਲ ਬੀਟ।
ਹਜ਼ਾਰ ਕੁ ਦੇ ਲਗਭਗ, ਹਜ਼ਾਰ ਕੁ ਘੰਟਾ ਚੱਲਿਆ ਹੋਇਆ ਮਿੱਤਰੋ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਮੁੰਡੇ ਨੂੰ ਸ਼ੌਂਕ ਬਹੁਤ ਹੈ। ਆ ਨੌ ਸੌ ਤਰੇਹਠ ਹੋਏ ਅੱਠ ਸੌ ਪਚਵੰਜਾ।
ਹਾਂਜੀ,
ਇਹ ਤਾਂ ਇਹਨਾਂ ਕੋਲੇ ਟਰੈਕਟਰ ਆਮ ਹੀ ਮਿਲਦੇ ਆ। ਟਰੈਕਟਰ ਦੇਖ ਸਕਦੇ ਹੋ, ਥ੍ਰੀ ਸਪੀਡ ਹੈ, ਥ੍ਰੀ ਸਪੀਡ ਹੈ।
ਥ੍ਰੀ ਸਪੀਡ ਬਾਈ।
ਤੇ ਮਾਡਲ ਦੀ ਗੱਲ ਕਰੀਏ ਇਹਦੇ ਵੀਹ ਮਾਡਲ, ਵੀਹ ਮਾਡਲ ਦਾ ਰੇਟ ਕਿੰਨਾ ਆ ਗਿਆ?
ਇਹ ਵੀਹ ਮਾਡਲ ਆ ਜੀ। ਇਹ ਛੇ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਆ ਜੀ।
ਛੇ ਲੱਖ ਅੱਸੀ ਹਜ਼ਾਰ। ਇਹ ਤਾਂ ਤੁਹਾਡੀ ਡਿਮਾਂਡ ਹੈ, ਬਾਕੀ ਮੌਕੇ ਤੇ ਮੌਕੇ ਤੇ ਮਾਨ ਤਾਨ ਹੋ ਜੂ।
ਹਾਂਜੀ, ਮਾਨਤਾਨ ਹੋ ਜੂ ਜੀ।
ਉਦੋਂ ਅੱਗੇ ਆ ਗਿਆ ਤਰਵੰਜਾ ਦਸ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਤੁਸੀਂ ਦੇਖ ਸਕਦੇ ਹੋ। ਬੱਬੂ ਝਾਤ ਮਰਵਾ ਦੇ, ਜਮਾ ਅਗਲੇ ਬੈਂਪਰ ਤੋਂ ਲੈ ਕੇ ਐਂਡ ਤੱਕ ਕਿਤੇ ਕਲਮ ਵੀ ਨਹੀਂ ਲੱਗੀ ਹੋਣੀ, ਜਮਾ ਸ਼ੋਰੂਮ ਹੈ।
ਹਾਂਜੀ,
ਠੀਕ ਹੈ। ਤੇ ਕਿੰਨੇ ਕੁ ਘੰਟੇ ਚੱਲਿਆ?
ਇਹ ਢਾਈ ਸੌ ਘੰਟਾ ਚੱਲਿਆ ਹੋਇਆ ਜੀ।
ਢਾਈ ਸੌ ਘੰਟਾ, ਢਾਈ ਸੌ ਘੰਟਾ ਕੁੱਲ ਚੱਲਿਆ, ਖੁੱਲੇ ਪਲੇਟਫਾਰਮ 'ਚ ਆ ਗਿਆ। ਛਾਤਰੀ ਹੈਗੀ ਇਹਦੇ ਨਾਲ, ਕੱਪੜੇ ਵਾਲੀ ਛਾਤਰੀ ਹੈ।
ਹਾਂ ਜੀ, ਕੱਪੜੇ ਦੀ ਛਤਰੀ ਹੈਗੀ ਆ।
ਤੇ ਨਗਦ ਕੈਸ਼ ਦਾ ਹੈ, ਪਹਿਲੇ ਨੌ ਹੈ, ਨਗਦ ਕੈਸ਼ ਦਾ।
ਨਗਦ ਕੈਸ਼ ਦਾ, ਪਹਿਲੇ ਨੌ ਆ।
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਸੋਹਣਾ ਟਰੈਕਟਰ ਪਿਆ। ਤੇ ਮਾਡਲ ਕਿੰਨੇ ਆ ਗਿਆ?
ਇਹ ਬਾਈ ਪਲੱਸ ਤੇਈ ਮਾਡਲ ਆ ਜੀ।
ਬਾਈ ਪਲੱਸ ਤੇਈ ਮਾਡਲ।
ਤੇਈ।
ਤੇ ਰੇਟ
ਰੇਟ ਇਹਦਾ ਅੱਠ ਲੱਖ ਤੇ ਪਝੱਤਰ ਹਜ਼ਾਰ ਰੁਪਏ ਜੀ।
ਅੱਠ ਲੱਖ ਪਚੱਤਰ ਹਜ਼ਾਰ ਡਿਮਾਂਡ ਹੈ, ਬਾਕੀ ਮੌਕੇ ਤੇ ਮਿੱਤਰੋ ਡਿਸਕਾਊਂਟ ਹੋ ਜੂ।
ਹਾਂਜੀ,
ਪੂਰਾ ਸੋਹਣਾ ਟਰੈਕਟਰ ਹੈ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾਂ। ਮੂਰੇ ਆ ਗਿਆ ਸੋਨਾਲੀਕਾ ਸੱਠ ਦਾ ਐਚ ਡੀ ਐਮ। ਇਹਦੇ ਬਾਰੇ ਦੱਸੀ ਬਾਈ।
ਇਹ ਥਰੀ ਸਪੀਡ ਆ, ਚੇਂਜਰ ਵਾਲਾ ਟਰੈਕਟਰ ਆ ਜੀ।
ਚੇਂਜਰ ਮੈਟ, ਉੱਨੀ ਬੈਕ ਉੱਨੀ ਮੋਰ ਨੂੰ।
ਹਾਂ ਹਾਂ, ਸਾਰੇ ਗੇਅਰਾਂ 'ਚ।
ਠੀਕ ਹੈ। ਥ੍ਰੀ ਸਪੀਡ ਚ ਆ ਗਿਆ। ਤੇ ਟਾਇਰਾਂ ਦੀ ਗੱਲ ਕਰੀਏ,
ਟਾਇਰ ਨਾਲ ਦੇ ਅੱਸੀ ਪਚਾਸੀ ਪੈਸੇ ਹੈਗੇ ਜੀ।
ਅੱਸੀ ਪਚਾਸੀ ਪੈਸੇ ਟਾਇਰ ਪਏ ਨੇ ਬਈ ਨਾਲ ਦੇ।
ਹਾਂਜੀ,
ਸਾਰਾ ਟਰੈਕਟਰ ਸ਼ੋਰੂਮ ਕੰਡੀਸ਼ਨ ਹੈ। ਕਿੰਨੇ ਕੁ ਘੰਟੇ ਚੱਲਿਆ ਹੋਣਾ ਇਹ?
ਇਹ ਹਜ਼ਾਰ ਕੁ ਦੇ ਲਗਭਗ ਚੱਲਿਆ ਹੋਇਆ ਜੀ।
ਹਜ਼ਾਰ ਕੁ ਘੰਟੇ ਦੇ ਲਗਭਗ ਤਕਰੀਬਨ ਇਹ ਟਰੈਕਟਰ ਚੱਲਿਆ। ਪੰਜਾਬ ਨੰਬਰ ਹੈ। ਵੀਹ ਮਾਡਲ ਦਾ ਰੇਟ ਕਿੰਨਾ ਆ ਗਿਆ ਫਿਰ ਗੁਲਾਬ?
ਛੇ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਛੇ ਲੱਖ ਪੰਦਰਾਂ ਹਜ਼ਾਰ ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਦਾਨ ਹੋ ਜਾਊਗਾ।
ਮਾਨਦਾਨ ਹੋ ਜੂ।
ਮੂਰੇ ਆ ਗਿਆ ਕੁਬੋਟਾ ਜੀ ਪਚਵੰਜਾ ਜ਼ੀਰੋ ਦੋ, ਟਰੈਕਟਰ ਚੈੱਕ ਕਰ ਸਕਦੇ ਹੋ, ਖੁੱਲੇ ਪਲੇਟਫਾਰਮ ਦਾ, ਬਿਲਕੁਲ ਸ਼ੋਰੂਮ ਕੰਡੀਸ਼ਨ। ਕਿੰਨੇ ਮਾਡਲ ਆ ਗਿਆ?
ਇਹ ਬਾਈ ਮਾਡਲ ਆ ਜੀ।
ਬਾਈ ਮਾਡਲ। ਤੇ ਟਾਇਰ ਤਾਂ ਬਿਲਕੁਲ ਰੁਪਈਆ ਪਏ ਨੇ ਬਾਈ ਚੌਕੜਾ। ਤੇ ਥ੍ਰੀ ਸਪੀਡ ਹੈ ਵੀ?
ਹਾਂ, ਥ੍ਰੀ ਸਪੀਡ ਜੀ।
ਥ੍ਰੀ ਸਪੀਡ ਹੈ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਬਾਈ। ਤੇ ਰੇਟ ਕਿੰਨਾ ਆ ਗਿਆ ਇਹਦਾ?
ਇਹਦਾ ਸੱਤ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਸੱਤ ਲੱਖ ਚਾਲੀ ਹਜ਼ਾਰ ਡਿਮਾਂਡ ਹੈ, ਬਾਕੀ ਮੌਕੇ ਤੇ ਹੋ ਜੂ। ਕਨੋਪੀ ਵਗੈਰਾ ਲੱਗੀ ਹੋਈ ਹੈ ਮਿੱਤਰੋ, ਟਰੈਕਟਰ ਦੇਖ ਸਕਦੇ।
ਸਾਡਾ ਬਰਨਾਲੇ ਦਾ ਨੰਬਰ ਆ ਇਹਦਾ, ਸਾਡੇ ਬਰਨਾਲੇ ਦਾ ਨੰਬਰ ਆ, ਪਹਿਲੇ ਨੌ ਆ।
ਹਾਂਜੀ, ਲੋਕਲ ਲੋਕਲ ਬਰਨਾਲੇ ਦਾ ਨੰਬਰ ਹੈ।
ਹਾਂਜੀ
ਚੰਗਾ ਟਰੈਕਟਰ ਹੈ ਕੁੱਲ ਮਿਲਾ ਕੇ। ਤੇ ਅੱਗੇ ਆ ਗਿਆ ਅੱਠ ਸੌ ਪਚਵੰਜਾ, ਕੱਲੀ ਫੁਲਕਾਰੀ ਦੇ ਦੋਗੇ?
ਹਾਂ, ਫੁਲਕਾਰੀ ਦੇ।
ਫੁਲਕਾਰੀ ਵੀ ਬਾਈ ਦੇ ਦੇਣਗੇ, ਹਾਰ ਪਾਇਆ ਪਿਆ। ਇਹ ਤਾਂ ਮੈਨੂੰ ਲੱਗਦਾ ਵਧਾਈਆਂ ਤੇ ਚੱਲਿਆ ਹੋਣਾ।
ਹਾਂ ਜੀ, ਇੱਕ ਸੌ ਬਹੱਤਰ ਕਾ ਤਿਹੱਤਰ ਘੰਟੇ ਚੱਲਿਆ ਹੋਇਆ ਜੀ,
ਕਿੰਨਾ ਕੁ ਚੱਲਿਆ? ਇੱਕ ਸੌ ਬਹੱਤਰ ਅਠੱਤਰ ਘੰਟੇ ਚੱਲਿਆ ਬਾਈ। ਟਰੈਕਟਰ ਚੈੱਕ ਕਰ ਸਕਦੇ ਹੋ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ, ਇਹ 'ਚ ਤਾਂ ਦੱਸਣ ਦੀ ਲੋੜ ਹੀ ਨਹੀਂ। ਥ੍ਰੀ ਸਪੀਡ ਹੈ, ਡਬਲ ਡਿਸਟ੍ਰੀਬਿਊਟਰ ਹੈ, ਜਿਹੜੇ ਫੁੱਲ ਟੌਪ ਮਾਡਲ 'ਚ ਫਿਊਚਰ ਹੁੰਦੇ ਆ ਫੁੱਲ ਨੇ, ਦੇਗੀ ਚੁੱਲ੍ਹੇ 'ਚ ਆ ਗਿਆ।
ਜਮਾ ਸਿਰੇ ਵਾਲਾ।
ਤੇ ਛਤਰੀ ਹੈਗੀ ਇਹਦੇ ਨਾਲ, ਕੱਪੜੇ ਵਾਲੀ ਛਤਰੀ ਹੈ।
ਕੱਪੜੇ ਦੀ ਛਤਰੀ ਹੈਗੀ ਆ ਜੀ।
ਤੇ ਤੇਈ ਮਾਡਲ ਦਾ ਇਹਦਾ ਰੇਟ ਕਿੰਨਾ ਆ ਗਿਆ?
ਇਹਦਾ ਰੇਟ ਸੱਤ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਜੀ ਇਹਦੀ।
ਸੱਤ ਪਚਾਨਵੇਂ ਡਿਮਾਂਡ ਹੈ, ਬਾਕੀ ਮੌਕੇ ਤੇ ਹੋ ਜੂ, ਬਾਕੀ ਮੌਕੇ ਤੇ ਡਿਸਕਾਊਂਟ ਹੋ ਜੂ ਮਿੱਤਰੋ।
ਹਾਂਜੀ ਹਾਂ,
ਮੂਹਰੇ ਆ ਗਿਆ ਨੌ ਸੌ ਤਰੇਹਠ ਐਫ ਆਈ, ਟਰੈਕਟਰ ਚੈੱਕ ਕਰ ਸਕਦੇ ਹੋ ਖੁੱਲੇ ਪਲੇਟਫਾਰਮ 'ਚ। ਟਾਇਰਾਂ ਦੀ ਗੱਲ ਕਰੀਏ, ਟਾਇਰ ਚੌਕੜਾ ਪਏ ਨੇ ਤਕਰੀਬਨ ਨੱਬੇ ਪਚਾਨਵੇਂ ਪੈਸੇ। ਟਰੈਕਟਰ ਚੰਗਾ ਹੈ ਬਾਈ। ਦੱਸੀ ਕਿਰਾ ਇਹਦੇ ਬਾਰੇ ਹੋਰ ਕੀ ਖਾਸੀਅਤ ਹੈ? ਦੱਸੀ ਬਾਈ ਇਹਦੇ ਬਾਰੇ ਹੋਰ ਕੀ ਖਾਸੀਅਤ ਹੈ?
ਇਹ ਫੁੱਲ ਟੌਪ ਆ, ਥ੍ਰੀ ਸਪੀਡ ਆ, ਡਬਲ ਡਿਸਟ੍ਰੀਬਿਊਟਰ, ਇਹ ਸਾਰੇ ਫੰਕਸ਼ਨ ਹੀ ਆ ਜਾਂਦੇ ਜੀ।
ਸਾਰੇ ਫੰਕਸ਼ਨ ਆ ਗਏ। ਤੇ ਚੱਲਿਆ ਕਿੰਨਾ ਕੁ ਹੋਣਾ ਗੁਲਾਬ ਇਹ?
ਇਹ ਸੱਤ ਸੌ ਘੰਟਾ ਚੱਲਿਆ ਹੋਇਆ ਜੀ।
ਸੱਤ ਸੌ ਘੰਟਾ, ਕੁੱਲ ਸੱਤ ਸੌ ਘੰਟਾ ਚੱਲਿਆ ਬਾਈ।
ਹਾਂਜੀ
ਤੇ ਮਾਡਲ ਇਹ ਇੱਕੀ ਆ ਗਿਆ ਸੀ।
ਹਾਂਜੀ, ਸੱਤ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ ਜੀ।
ਤੇ ਰੇਟ ਸੱਤ ਲੱਖ ਪੱਚੀ ਹਜ਼ਾਰ ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਮਾਨਤਾਨ ਹੋ ਜੀ।
ਤੇ ਜਿਹੜੇ ਟਰੈਕਟਰ ਆਪਾਂ ਗੁਲਾਬ ਦਿਖਾਏ ਨੇ, ਕਾਪੀ ਕਾਗਜ਼ਾਂ ਦੇ ਕਿਵੇਂ ਨੇ?
ਹਾਂਜੀ, ਉਹਨੇ ਨੌ ਕਰਾਉਣ ਤੱਕ ਦੀ ਗਾਰੰਟੀ ਹੋਊ ਆਪਣੀ।
ਨੌ ਗਰਾਊਂਡ ਤੱਕ ਦੀ।
ਹਾਂਜੀ,
ਤੇ ਜਿੰਨੇ ਵੀ ਆਪਾਂ ਟਰੈਕਟਰ ਦਿਖਾਤੇ ਤੇ ਉਹਨਾਂ ਤੇ ਲੋਨ ਸਾਰਿਆਂ ਤੇ ਹੋ ਜਾਊਗਾ।
ਸਾਰਿਆਂ ਤੇ ਹੋ ਜੂ ਜੀ। ਹਾਂਜੀ,
ਠੀਕ ਹੈ। ਤੇ ਲੋਕੇਸ਼ਨ ਬੋਲ ਦਿਓ ਇੱਕ ਤੁਹਾਡੀ।
ਆਪਣੀ ਹੰਡਾ ਸਟੈਂਡਰਡ ਚੌਂਕ 'ਚ ਖੜੇ ਹੁੰਦੇ ਜੀ, ਬਾਬਾ ਟਰੈਕਟਰ ਸੇਲ ਪਰਚੇਜ਼ ਦੇ ਨਾਂ ਤੇ ਸ਼ੋਰੂਮ ਬਣਾਇਆ ਹੋਇਆ, ਉੱਥੇ ਹੁੰਦੇ ਸਾਰੇ।
ਠੀਕ ਹੈ, ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਭਰਾ?
ਮੋਬਾਈਲ ਨੰਬਰ ਆਪਣਾ ਸਤਾਨਵੇਂ ਸੱਤ ਸਤਾਨਵੇਂ ਪੈਂਹਠ ਪੰਜ ਸੌ ਦੋ ਜੀ।
ਨੰਬਰ ਹੈ, ਕਰਕੇ ਕੰਟੈਕਟ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਜੇ ਮਿੱਤਰੋ ਵੀਡੀਓ ਚੰਗੀ ਲੱਗੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।